ਦੋ ਤਰ੍ਹਾਂ ਦਾ ਜਿਹੜਾ ਲਸਣ ਹੈ, ਇਹ ਦੋ ਤਰ੍ਹਾਂ ਦੇ ਅੱਡ ਅੱਡ ਫਾਇਦੇ ਕਰਦਾ। ਹਾਰਟ ਦੇ ਪੇਸ਼ੈਂਟ ਵਾਸਤੇ ਜਿਹੜਾ ਹੈਗਾ ਲਸਣ ਇੱਕ ਬਹੁਤ ਵੱਡੀ ਤਾਕਤ ਹੈ ਔਰ ਇਹਨੂੰ ਸਵੇਰੇ ਸਵੇਰੇ ਦੋ ਕਲੀਆਂ ਖਾਲੀ ਪੇਟ ਖਾਇਆ ਕਰੋ। ਹਫਤੇ 'ਚ ਇੱਕ ਦੋ ਦਿਨ ਛੱਡ ਦਿਆ ਕਰੋ। ਇਹ ਨੋਟ ਵੀ ਕਰ ਲਿਓ ਕਿ ਜਿਹੜੇ ਮੈਂ ਨੁਸਖੇ ਦੱਸਦਾ, ਉਹਨਾਂ ਨੂੰ ਹਫਤੇ 'ਚ ਇੱਕ ਅੱਧਾ ਦਿਨ ਛੱਡਣਾ ਜ਼ਰੂਰੀ ਆ, ਨਹੀਂ ਤਾਂ ਆਪਾਂ ਉਹਦੇ ਤੇ ਹੀ ਲੱਗ ਜਾਂਗੇ। ਇੱਕ ਲਸਣ ਆਉਂਦਾ ਪਹਾੜੀ, ਉਹ ਮਟਰ ਵਾਂਗੂ ਚੋਂ ਨਿੱਕਾ ਜਿਹਾ ਮਟਰ ਵਰਗਾ ਹੀ ਨਿਕਲਦਾ, ਸਮੈਲ ਵੀ ਲਸਣ ਦੀ ਹੁੰਦੀ ਹੈ, ਪਰ ਉਹਨੂੰ ਕਿਹਾ ਗਿਆ ਕਿ ਉਹ ਹੱਡੀਆਂ ਤੇ ਜੋੜਾਂ ਦੇ ਦਰਦਾਂ ਵਾਸਤੇ ਹੈ। ਛੋਟਾ ਲਸਣ ਹੈ ਜਿਹਨੂੰ ਅਸੀਂ ਪਹਾੜੀ ਲਸਣ ਕਹਿੰਦੇ ਹਾਂ, ਉਹਦੀਆਂ ਦੋ ਤਿੰਨ ਕੁ ਕਲੀਆਂ ਮਟਰ ਦੇ ਦਾਣੇ ਵਰਗੀਆਂ ਕੱਢ ਕੇ ਦਿਨ 'ਚ ਖਾ ਲਿਆ ਕਰੇ ਔਰ ਜਿਹੜਾ ਆਪਣਾ ਦੂਜਾ ਦੇਸੀ ਲਸਣ ਆ, ਉਹ ਸਵੇਰੇ ਖਾਲੀ ਪੇਟ ਖਾ ਲਵੇ। DIL ਦਿਲ 54 ਇਹ ਕੈਪਸੂਲ ਜਦੋਂ ਬਣਿਆ, ਮੈਂ ਇਹਦਾ ਰੰਗ ਵੀ ਲਾਲ ਰੱਖਿਆ, ਬਿਲਕੁਲ ਖੂਨ ਵਰਗਾ।
ਹੂੰ
ਇੱਕ ਕੈਪਸੂਲ ਰਾਤ ਨੂੰ ਲੈ ਕੇ ਸੌਣਾ ਤੇ ਮੇਰਾ ਖਿਆਲ ਹੈ ਵੀ 3 ਕੁ ਮਹੀਨੇ ਕਰ ਲਓ, ਤੁਹਾਡਾ ਜਿਹੜਾ ਇਜੈਕਸ਼ਨ ਫਰੈਕਸ਼ਨ ਦਾ ਪ੍ਰੋਬਲਮ ਆ ਉਹ ਕਵਰ ਹੋ ਜਾਂਦਾ, ਦਿਲ ਭਾਰੀ ਜਿਹਾ ਰਹਿੰਦਾ ਉਹ ਕਵਰ ਹੋ ਜਾਂਦਾ ਔਰ ਹਰ ਵਕਤ ਦਿਮਾਗ 'ਤੇ ਬੋਝ ਜਿਹਾ ਰਹਿੰਦਾ ਵੀ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹਦੇ 'ਚ ਵੀ ਤੁਹਾਨੂੰ ਬੈਨੀਫਿਟ ਮਿਲਦਾ।
ਹੂੰ ਹੂੰ
ਔਰ ਜਿਵੇਂ ਦੋ ਸਟੰਟ ਪੈ ਗਏ, ਤਿੰਨ ਪੈ ਗਏ, ਜਿਹਨੂੰ ਰੈਗੂਲਰ ਲੈ ਲਿਆ, ਮੁੜ ਕੇ ਦੁਬਾਰਾ ਆਪਰੇਸ਼ਨ ਨਹੀਂ। ਹੁਣ ਕਈਆਂ ਦੇ ਅੱਠ ਅੱਠ ਪਏ ਹੁੰਦੇ ਆ, ਆਉਂਦੇ ਆ ਮੇਰੇ ਕੋਲੇ, ਤਾਂ ਇਹ ਚੀਜ਼ਾਂ ਅਸੀਂ ਉਹਨਾਂ ਨੂੰ ਸ਼ੁਰੂ ਕਰਾਈਆਂ।
ਹੂੰ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਗੱਲ ਲਸਣ ਬਾਰੇ ਕਰਾਂਗੇ। ਲਸਣ ਕਿਉਂ ਖਾਣਾ ਚਾਹੀਦਾ, ਕੀ ਫਾਇਦੇ ਨੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਬਹੁਤ ਸਵਾਗਤ ਹੈ ਲਸਣ ਦਾ ਤੇ ਲਸਣ ਖਾਣ ਵਾਲਿਆਂ ਦਾ।
ਹਾਂ ਸਰ, ਪਹਿਲਾਂ ਅਸੀਂ ਕੀਤਾ ਸੀਗਾ ਲਸਣ ਬਹੁਤ ਟਾਈਮ ਪਹਿਲਾਂ ਤੇ ਲੋਕਾਂ ਨੂੰ ਬਹੁਤ ਫਾਇਦਾ ਵੀ ਹੋਇਆ, ਤੇ ਅੱਜ ਦੁਬਾਰਾ ਉਸ ਬਾਰੇ ਗੱਲ ਕਰਾਂਗੇ।
ਬਿਲਕੁਲ ਕਰਾਂਗੇ, ਕਿਉਂਕਿ ਜਿਹੜਾ ਲਸਣ ਹੈ ਨਾ, ਇਹ ਕਈ ਲੋਕ ਤਾਂ ਨਹੀਂ ਖਾਂਦੇ, ਕੋਈ ਕਹਿੰਦੇ ਜੀ ਅਸੀਂ ਤਾਂ ਮਤਲਬ ਸਾਨੂੰ ਸਮੈਲ ਆਉਂਦੀ ਆ, ਕਈਆਂ ਨੂੰ ਵੈਸੇ ਹੀ ਵੀ ਵਹਿਮ ਜਿਹਾ ਹੀ ਆ ਵੀ ਨਹੀਂ ਖਾਂਦੇ, ਪਰ ਇਹ ਇੱਕ ਆਪਦੇ ਆਪ 'ਚ ਸਮਝ ਲਓ ਵੀ ਇਹ ਸਰੀਰ ਵਾਸਤੇ ਅੰਮ੍ਰਿਤ ਹੈ, ਸੰਜੀਵਨੀ ਹੈ, ਬਹੁਤ ਵੱਡੀ ਚੀਜ਼ ਹੈ।
ਹੂੰ ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕਾਂ ਨੂੰ ਸਟੰਟ ਪਈ ਜਾਂਦੇ ਆ, ਹਾਰਟ ਪ੍ਰੋਬਲਮ ਆਈ ਜਾਂਦੀਆਂ ਨੇ, ਬਲੋਕੇਜ ਹੋਈ ਜਾਂਦੀਆਂ ਨੇ, ਉਹਦੇ 'ਚ ਮੈਂ ਦੇਖ ਕੇ ਦੇਖਿਆ ਆਮ ਲੋਕਾਂ ਨੂੰ, ਜਦੋਂ ਆਪਾਂ ਪਿੱਛੇ ਜੇ ਵੀ ਇਹਦੇ 'ਤੇ ਪ੍ਰੋਗਰਾਮ ਪਾਇਆ ਸੀਗਾ ਕਿ ਲਸਣ ਖਾਣਾ ਕਿਵੇਂ ਚਾਹੀਦਾ।
ਹੂੰ
ਦੇਖੋ, ਰੱਬ ਨੇ ਕਿੰਨਾ ਵਧੀਆ ਇਹਨੂੰ ਬਣਾਇਆ, ਗੁੱਛੀ ਦੇ ਵਿੱਚ ਕੰਪਨੀ ਬਣਾਉਂਦੀ ਹੈ ਕੈਪਸੂਲ, ਡੱਬੀ 'ਚ ਪਾਉਂਦੀ ਹੈ, ਪੱਤਿਆਂ 'ਚ ਪਾਉਂਦੀ ਹੈ।
ਹੂੰ
ਰੱਬ ਨੇ ਐਸਾ ਬਲਿਸਟਰ ਚੜਾਇਆ ਇਹਦੇ ਉੱਤੇ, ਇਹਨੂੰ ਕੁਛ ਨਹੀਂ ਹੁੰਦਾ, ਕਿਤੇ ਪਿਆ ਰਹੇ।
<laughs> ਬਿਲਕੁਲ।
ਜਦੋਂ ਤੁਸੀਂ ਇਹ 'ਚੋਂ ਕੱਢ ਕੇ ਖਾਣਾ ਕੈਪਸੂਲ ਵਾਂਗੂ ਤਾਂ ਖਾਣਾ, ਇਹਨੂੰ ਕੈਪਸੂਲ ਦੀ ਤਰ੍ਹਾਂ ਹੀ ਖਾਓ।
ਹੂੰ। ਅੱਛਾ।
ਜਿਵੇਂ ਇਹਨੂੰ ਛਿੱਲ ਕੇ ਛੋਟੇ ਛੋਟੇ ਦੋ ਪੀਸ ਕੱਢ ਲਓ, ਦੋ ਕਲੀਆਂ, ਉਹਨਾਂ ਨੂੰ ਛੋਟਾ ਛੋਟਾ ਕੱਟ ਲਓ, ਕੱਟ ਕੇ ਫੱਕੀ ਮਾਰੋ ਤੇ ਪਾਣੀ ਪੀ ਲਓ ਕੱਚਾ ਹੀ, ਸਵੇਰੇ ਸਵੇਰੇ ਖਾਲੀ ਪੇਟ।
ਹੂੰ। ਅੱਛਾ, ਕੱਚਾ ਹੀ।
ਅੱਛਾ, ਹੁਣ ਕਈਆਂ ਨੇ ਮੈਨੂੰ ਕਿਹਾ ਵੀਰੇ ਸਾਨੂੰ ਪਿਸ਼ਾਬ ਲੱਗ ਕੇ ਆਉਣ ਲੱਗ ਗਿਆ, ਗਰਮੀ ਕਰ ਗਿਆ।
ਹੂੰ ਹੂੰ
ਚਲੋ 100 ਚੋਂ ਇੱਕ ਅੱਧੇ ਨੂੰ ਕੀਤੀ ਹੋਊਗੀ, ਤਾਂ ਉਹਨਾਂ ਨੂੰ ਮੈਂ ਦੱਸਿਆ, ਮੈਂ ਜਦੋਂ ਅਗਲੀ ਵਾਰ ਪ੍ਰੋਗਰਾਮ ਬਣਾਵਾਂਗੇ ਆਪਾਂ ਪ੍ਰੋਗਰਾਮ 'ਚ ਵੀ ਦੱਸ ਦਾਂਗੇ ਵੀ ਜੇ ਕਿਸੇ ਨੂੰ ਗਰਮੀ ਕਰਦਾ ਜਾਂ ਕਿਸੇ ਨੂੰ ਲੱਗਦਾ ਵੀ ਪਿਸ਼ਾਬ ਲੱਗ ਕੇ ਆਉਣ ਲੱਗ ਗਿਆ ਜਾਂ ਵੈਸੇ ਅੱਖਾਂ ਉੱਖਾਂ 'ਚ ਗਿੱਧ ਬਣਨ ਲੱਗ ਗਈ, ਕਿਉਂਕਿ ਲਸਣ ਜਦੋਂ ਆਪਾਂ ਖਾਂਦੇ ਆ ਨਾ, ਤਾਂ ਇਹ ਸਾਡੇ ਸਰੀਰ ਦੇ ਵਿੱਚ ਕੋਲੇਸਟ੍ਰੋਲ ਨੂੰ ਘਟਾਉਂਦਾ ਤੇ ਟ੍ਰਾਈਗਲਿਸਰਾਈਡ ਨੂੰ ਸੈੱਟ ਕਰ ਦਿੰਦਾ।
ਹੂੰ
ਜਿਨ੍ਹਾਂ ਦਾ ਖੂਨ ਗਾੜਾ ਹੋਈ ਜਾਂਦਾ, ਉਹਨੂੰ ਵੀ ਇਹ ਪਤਲਾ ਕਰਨ 'ਚ ਮਦਦ ਕਰਦਾ। ਇਹਨੂੰ ਬਲੱਡ ਥਿਨਰ ਦੇ ਰੂਪ 'ਚ ਰੱਬ ਨੇ ਬਣਾਇਆ, ਕਿਉਂਕਿ ਦਵਾਈਆਂ ਤਾਂ ਬਾਅਦ 'ਚ ਬਣੀਆਂ ਜੀ, ਫੈਕਟਰੀਆਂ ਬਾਅਦ 'ਚ ਲੱਗੀਆਂ। ਪਹਿਲਾਂ ਰੱਬ ਨੇ ਬੰਦਿਆਂ ਦੇ ਨਾਲ ਇੱਕ ਇੱਕ ਚੀਜ਼ ਪੈਦਾ ਕਰਤੀ ਸੀ ਵੀ ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਨਾਲ ਨਾਲ ਪੈਦਾ ਕਰਤੀ ਵੀ ਇਹਨੇ ਫਾਇਦਾ ਕਰਨਾ। ਤਾਂ ਉਹ ਕੀ ਹੋਇਆ, ਜਦੋਂ ਤੁਹਾਨੂੰ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹਦੇ ਨਾਲ ਥੋੜਾ ਜਿਹਾ ਤੁਸੀਂ ਤ੍ਰਿਫਲਾ ਪਾਊਡਰ ਲੈਣਾ ਸ਼ੁਰੂ ਕਰੋ। ਤ੍ਰਿਫਲਾ ਪਾਊਡਰ ਜਿਹੜਾ ਹੈਗਾ ਉਹ ਤ੍ਰਿਦੋਸ਼ ਨਾਸ਼ਕ ਆ। ਬਾਡੀ 'ਚ ਕੋਈ ਵੀ ਦੋਸ਼ ਪੈਦਾ ਹੋ ਜਾਏ, ਉਹ ਤ੍ਰਿਫਲਾ ਖਤਮ ਕਰਨ ਦੀ ਸ਼ਕਤੀ ਰੱਖਦਾ। ਤਾਂ ਉਹ ਲੈ ਲਓ। ਮੈਂ ਜਿਨ੍ਹਾਂ ਨੂੰ ਵੀ ਦੱਸਿਆ, ਉਹ ਕਹਿੰਦੇ ਕਮਾਲ ਹੀ ਹੋਇਆ ਗੋਇਲ ਸਾਹਿਬ, ਵੀ ਤ੍ਰਿਫਲਾ ਪਾਊਡਰ ਨੇ ਬਲਕਿ ਹੋਰ ਜ਼ਿਆਦਾ ਕਈ ਬੈਨੀਫਿਟ ਦਿੱਤੇ। ਹਾਰਟ ਦੇ ਪੇਸ਼ੈਂਟ ਵਾਸਤੇ ਜਿਹੜਾ ਹੈਗਾ ਲਸਣ ਇੱਕ ਬਹੁਤ ਵੱਡੀ ਤਾਕਤ ਹੈ ਔਰ ਇਹਨੂੰ ਸਵੇਰੇ ਸਵੇਰੇ ਦੋ ਕਲੀਆਂ ਖਾਲੀ ਪੇਟ ਖਾਇਆ ਕਰੋ। ਹਫਤੇ 'ਚ ਇੱਕ ਦੋ ਦਿਨ ਛੱਡ ਦਿਆ ਕਰੋ। ਇਹ ਨੋਟ ਵੀ ਕਰ ਲਿਓ ਕਿ ਜਿਹੜੇ ਮੈਂ ਨੁਸਖੇ ਦੱਸਦਾ, ਉਹਨਾਂ ਨੂੰ ਹਫਤੇ 'ਚ ਇੱਕ ਅੱਧਾ ਦਿਨ ਛੱਡਣਾ ਜ਼ਰੂਰੀ ਆ, ਨਹੀਂ ਤਾਂ ਆਪਾਂ ਉਹਦੇ ਤੇ ਹੀ ਲੱਗ ਜਾਂਗੇ। ਤੇ ਦੂਜੀ ਚੀਜ਼ ਕੀ ਆ, ਇੱਕ ਲਸਣ ਆਉਂਦਾ ਪਹਾੜੀ, ਇਹ ਤਾਂ ਹੋ ਗਿਆ ਦੇਸੀ ਲਸਣ ਜਿਹੜਾ ਚਿੱਟਾ ਹੁੰਦਾ।
ਇੱਕ ਲਾਲ ਹੁੰਦਾ।
ਇੱਕ ਹੁੰਦਾ ਪਹਾੜੀ, ਐਡਾ ਐਡਾ ਕੁ ਹੁੰਦਾ, ਮਟਰ ਦੇ ਦਾਣੇ ਜਿੰਨਾ।
ਛੋਟਾ ਛੋਟਾ।
ਉਹ ਮਟਰ ਵਾਂਗੂ ਚੋਂ ਨਿੱਕਾ ਜਿਹਾ ਮਟਰ ਵਰਗਾ ਹੀ ਨਿਕਲਦਾ, ਸਮੈਲ ਵੀ ਲਸਣ ਦੀ ਹੁੰਦੀ ਹੈ, ਪਰ ਉਹਨੂੰ ਕਿਹਾ ਗਿਆ ਕਿ ਉਹ ਹੱਡੀਆਂ ਤੇ ਜੋੜਾਂ ਦੇ ਦਰਦਾਂ ਵਾਸਤੇ ਹੈ। ਦੇਖੋ ਰੱਬ ਕਿਆ ਖੇਡਾਂ ਬਣਾਉਂਦਾ। ਕਈ ਚੀਜ਼ਾਂ ਰੱਬ ਨੇ ਇਹੋ ਜਿਹੀਆਂ ਡਬਲ ਡਬਲ ਬਣਾਈਆਂ, ਜਿਵੇਂ ਕਹਿੰਦੇ ਨਾ ਇੱਕ ਸ਼ਕਲ ਦੇ ਸੱਤ ਬੰਦੇ ਪੈਦਾ ਕੀਤੇ, ਇਦਾਂ ਹੀ ਇਹ ਰੱਬ ਨੇ ਜੜੀਆਂ ਬੂਟੀਆਂ 'ਚ ਵੀ, ਜਿਵੇਂ ਨਿੰਮ ਦੇ ਨਾਲ ਡਕੈਣ ਬਣਾਤੀ। ਹੈ ਨਾ, ਜਿਵੇਂ ਮੇਥੀ ਦੇ ਨਾਲ ਮੇਥੇ ਬਣਾਤੇ, ਹੈ ਨਾ। ਹੈ ਤਾਂ ਉਹ ਸਭ ਕੁਝ ਉਹੀ ਹੁੰਦਾ, ਪਰ ਉਹਦੇ ਗੁਣਾਂ 'ਚ ਫਰਕ ਹੁੰਦਾ। ਐਸੇ ਤਰ੍ਹਾਂ ਦੇਸੀ ਲਸਣ ਦੇ ਨਾਲ ਪਹਾੜੀ ਲਸਣ ਪੈਦਾ ਕੀਤਾ। ਹੁਣ ਜਿਹੜਾ ਪਹਾੜੀ ਲਸਣ ਹੈ, ਉਹ ਸਾਡੀਆਂ ਹੱਡੀਆਂ, ਜੋੜਾਂ, ਗੋਡਿਆਂ, ਮੋਢਿਆਂ ਦਰਦਾਂ ਵਾਸਤੇ, ਈਵਨ ਟੂ ਅਰਥਰਾਈਟਸ ਦੇ ਵਿੱਚ ਬਹੁਤ ਕੰਮ ਕਰਦਾ। ਲੋਕ ਲੈ ਕੇ ਜਾਂਦੇ ਆ ਔਰ ਮੈਂ ਤੇ ਉਹਨੂੰ ਆਪਣੇ ਕਲੀਨਿਕ ਤੇ ਫ੍ਰੀ ਹੀ ਰੱਖਿਆ ਹੋਇਆ, ਕਿਉਂਕਿ ਹੈ 2-3 ਹਜ਼ਾਰ ਰੁਪਏ ਕਿਲੋ ਹੁੰਦਾ। ਚਲੋ ਕਿਸੇ ਨੂੰ 100 150 ਗ੍ਰਾਮ ਪਾ ਕੇ ਦਿੱਤਾ, ਕਿਸੇ ਨੂੰ 50 ਗ੍ਰਾਮ ਪਾ ਕੇ ਦਿੱਤਾ, ਕੀ ਉਹਦਾ 100 200 ਲੈਣਾ, ਕਿਉਂਕਿ ਅਗਲਿਆਂ ਨੇ ਫੀਸਾਂ ਵੀ ਦਿੱਤੀਆਂ ਹੁੰਦੀਆਂ ਨੇ। ਮੇਰੇ ਕੋਲ 2-2 ਘੰਟੇ ਚੌਂਕੀ ਵੀ ਭਰੀ ਹੁੰਦੀ ਹੈ, ਇੰਨਾ ਕੁ ਤਾਂ ਮੁੱਲ ਮੋੜਨਾ ਚਾਹੀਦਾ। ਤੇ ਉਹ ਚੀਜ਼ਾਂ ਨੇ। ਤੇ ਆਮ ਦੇਸੀ ਚਿੱਟਾ ਲਸਣ ਤਾਂ ਸਭ ਦੇ ਘਰੇ ਹੁੰਦਾ, ਜਿਹੜਾ ਪਹਾੜੀ ਲਸਣ ਉਹ ਘੱਟ ਮਿਲਦਾ, ਉਹਦੇ ਲਈ ਮੈਂ ਲੋਕਾਂ ਨੂੰ ਸੇਵਾ ਦੇ ਦਿੰਦਾ। ਤਾਂ ਇਹ ਨਾ ਜੀ ਦੋ ਤਰ੍ਹਾਂ ਦਾ ਜਿਹੜਾ ਲਸਣ ਹੈ, ਇਹ ਦੋ ਤਰ੍ਹਾਂ ਦੇ ਅੱਡ ਅੱਡ ਫਾਇਦੇ ਕਰਦਾ। ਇਹ ਲੋਕਾਂ ਨੂੰ ਚਾਹੀਦਾ, ਜਿਵੇਂ ਛੋਟਾ ਲਸਣ ਹੈ ਜਿਹਨੂੰ ਅਸੀਂ ਪਹਾੜੀ ਲਸਣ ਕਹਿੰਦੇ ਹਾਂ, ਉਹਦੀਆਂ ਦੋ ਤਿੰਨ ਕੁ ਕਲੀਆਂ ਮਟਰ ਦੇ ਦਾਣੇ ਵਰਗੀਆਂ ਕੱਢ ਕੇ ਦਿਨ 'ਚ ਖਾ ਲਿਆ ਕਰੇ, ਔਰ ਜਿਹੜਾ ਆਪਣਾ ਦੂਜਾ ਦੇਸੀ ਲਸਣ ਆ, ਉਹ ਸਵੇਰੇ ਖਾਲੀ ਪੇਟ ਖਾ ਲਵੇ। ਬਹੁਤ ਵਧੀਆ ਹਾਰਟ ਦੇ ਮਰੀਜ਼ਾਂ ਨੂੰ ਫਾਇਦਾ ਹੁੰਦਾ। ਔਰ ਬਾਕੀ ਜਿਹੜੇ ਅੱਜ ਕੱਲ੍ਹ ਸਟੰਟ ਪੈ ਰਹੇ ਆ, ਦਿਲ ਦੇ ਰੋਗ ਹੋ ਰਹੇ ਆ, ਦਿਲ ਦੇ ਰੋਗੀ ਹੋ ਰਹੇ ਆ, ਕਿਸੇ ਨੂੰ ਕੋਲੇਸਟ੍ਰੋਲ ਵਧਿਆ ਪਿਆ, ਕਿਸੇ ਦਾ ਟ੍ਰਾਈਗਲਿਸਰਾਈਡ ਵਧਿਆ ਪਿਆ ਔਰ ਕਿਸੇ ਨੂੰ ਬਹੁਤ ਜ਼ਿਆਦਾ ਹਾਰਟ ਦੇ ਵਿੱਚ ਪ੍ਰੋਬਲਮ ਹੈ। ਕਈਆਂ ਨੂੰ ਆਪਰੇਸ਼ਨ ਤੋਂ ਬਾਅਦ ਵੀ, ਮਤਲਬ ਸਟੰਟ ਪੈਣ ਤੋਂ ਬਾਅਦ ਵੀ ਇਜੈਕਸ਼ਨ ਫ੍ਰੈਕਸ਼ਨ ਜਿਹੜਾ ਹੈਗਾ ਉਹਦੇ ਵਿੱਚ ਮਤਲਬ 54 ਤੋਂ ਨੀਚੇ ਹੀ ਰਹਿੰਦਾ, ਉੱਪਰ ਹੁੰਦਾ ਹੀ ਨਹੀਂ, ਜਦ ਕਿ ਉਹ 54 ਤੋਂ 65 70 ਤੱਕ ਹੋਣਾ ਚਾਹੀਦਾ।
ਤਾਂ ਉਹਦੇ ਵਾਸਤੇ ਦਿਲ 54 ਕੈਪਸੂਲ ਬਣਾਇਆ ਸੀ। ਮੈਨੂੰ ਲੱਗਿਆ ਕਿ ਥੋੜੀ ਜਿਹੀ ਕਬੋਲੀ ਉਹ ਰੱਖੀ ਹੈ ਜਿਹੜੀ ਆਮ ਸਮਝ ਆ ਜੇ। ਜਿਹੜਾ ਇਹ ਨਾ ਜੀ DIL ਦਿਲ, DIL ਦਿਲ 54, ਇਹ ਕੈਪਸੂਲ ਜਦੋਂ ਬਣਿਆ, ਮੈਂ ਇਹਦਾ ਰੰਗ ਵੀ ਲਾਲ ਰੱਖਿਆ, ਬਿਲਕੁਲ ਖੂਨ ਵਰਗਾ, ਵੀ ਰੈੱਡ ਕਲਰ ਦਾ ਬਣਾਓ ਤਾਂ ਕਿ ਬੰਦੇ ਨੂੰ ਫੀਲ ਆਵੇ। ਤੇ ਇਹਦੇ ਵਿੱਚ ਪਾਇਆ ਕੀ, ਮੈਂ ਤੁਹਾਨੂੰ ਇਹਦਾ ਵੀ ਫਾਰਮੂਲਾ ਦੱਸ ਦਿੰਦਾ। ਇਹ ਕੈਪਸੂਲ ਅਸੀਂ ਗਵਰਨਮੈਂਟ ਤੋਂ ਰਜਿਸਟਰਡ ਕਰਵਾਇਆ ਬਾਅਦ ਚੋਂ ਦਿਲ 54 ਨਾਮ ਤੇ, ਔਰ ਇਹ 'ਚ ਅਸੀਂ ਪਾਇਆ ਨੰਬਰ 1 ਤਾਂ ਧਨਸੈਨ। ਇਹ ਫਾਰਮੂਲੇ ਤੁਸੀਂ ਜਿਹੜੇ ਮੈਂ ਬੋਲਦਾ ਨਾ, ਚਾਹੇ ਤਾਂ ਗੂਗਲ ਸਰਚ ਕਰ ਲਿਆ ਕਰੋ, ਜੇ ਤੁਹਾਨੂੰ ਭਰੋਸਾ ਹੀ ਹੈ ਫਿਰ ਆਪਦੇ ਬਣਾ ਕੇ ਖਾ ਲਿਆ ਕਰੋ। ਇੱਕ ਤੇ ਧਨਸੈਨ ਬਣਾਇਆ, ਫਿਰ ਇਹ 'ਚ ਧਮਾਸਾ, ਫਿਰ ਇਹਦੇ 'ਚ ਪੁਸ਼ਕਰ ਮੂਲ ਤੇ ਅਰਜੁਨ ਛਾਲ, ਚਾਰੇ ਜੜੀ ਬੂਟੀਆਂ ਕਮਾਲ ਹੈ ਜੀ।
ਅੱਛਾ ਜੀ।
ਮਤਲਬ ਮਾੜੀ ਮੋਟੀ ਜੜੀ ਬੂਟੀ ਨਹੀਂ, ਜਿਵੇਂ ਧਨਸੈਨ ਹੈ 15-16 ਹਜ਼ਾਰ ਰੁਪਏ ਕਿਲੋ ਦੀ ਜੜੀ ਬੂਟੀ ਹੈ, ਜੇ ਤੁਸੀਂ ਗੂਗਲ ਸਰਚ ਕਰੋਗੇ ਪਤਾ ਲੱਗੂ। ਔਰ ਇਹ ਚਾਈਨਾ ਤੋਂ ਆਉਂਦੀ ਆ, ਮਿਲਦੀ ਵੀ ਹੈ ਨਹੀਂ। ਔਰ ਇਹ ਇੱਕ ਇਦਾਂ ਦੀ ਚੀਜ਼ ਹੈ ਜਿਹਨੂੰ ਲੈ ਕੇ ਇੱਕ ਕੈਪਸੂਲ ਰਾਤ ਨੂੰ ਲੈ ਕੇ ਸੌਣਾ, ਤੇ ਮੇਰਾ ਖਿਆਲ ਹੈ ਵੀ 3 ਕੁ ਮਹੀਨੇ ਕਰ ਲਓ, ਤੁਹਾਡਾ ਜਿਹੜਾ ਇਜੈਕਸ਼ਨ ਫ੍ਰੈਕਸ਼ਨ ਦਾ ਪ੍ਰੋਬਲਮ ਆ ਉਹ ਕਵਰ ਹੋ ਜਾਂਦਾ, ਦਿਲ ਭਾਰੀ ਜਿਹਾ ਰਹਿੰਦਾ ਉਹ ਕਵਰ ਹੋ ਜਾਂਦਾ, ਔਰ ਹਰ ਵਕਤ ਦਿਮਾਗ ਤੇ ਬੋਝ ਜਿਹਾ ਰਹਿੰਦਾ ਵੀ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹਦੇ 'ਚ ਵੀ ਤੁਹਾਨੂੰ ਬੈਨੀਫਿਟ ਮਿਲਦਾ। ਔਰ ਜਿਵੇਂ ਦੋ ਸਟੰਟ ਪੈ ਗਏ, ਤਿੰਨ ਪੈ ਗਏ, ਜਿਹਨੂੰ ਰੈਗੂਲਰ ਲੈ ਲਿਆ, ਮੁੜ ਕੇ ਦੁਬਾਰਾ ਆਪਰੇਸ਼ਨ ਨਹੀਂ ਹੁਣ। ਕਈਆਂ ਦੇ ਅੱਠ ਅੱਠ ਪਏ ਹੁੰਦੇ ਆ, ਆਉਂਦੇ ਆ ਮੇਰੇ ਕੋਲੇ। ਤਾਂ ਇਹ ਚੀਜ਼ਾਂ ਅਸੀਂ ਉਹਨਾਂ ਨੂੰ ਸ਼ੁਰੂ ਕਰਾਈਆਂ, ਕਿਉਂਕਿ ਮੈਂ ਤੇ ਖੁਦ ਬੈਠਦਾ ਜੀ ਆਪਣੇ ਆਫਿਸ 'ਚ, ਖੁਦ ਪੇਸ਼ੈਂਟ ਨੂੰ ਮਿਲਦਾ, ਉਹਨਾਂ ਦੀ ਜਿਹੜੇ ਜਿਹੜੇ ਫੀਲਿੰਗਸ ਹੁੰਦੀਆਂ ਨੇ ਉਹਦੇ ਮੁਤਾਬਕ ਫਿਰ ਦਵਾਈਆਂ ਬਣਾ ਕੇ ਉਹਨਾਂ ਨੂੰ ਅਪਰੂਵ ਕਰਾਈਦਾ। ਐਂ ਤਾਂ ਹੈ ਨਹੀਂ ਵੀ ਦਿਮਾਗ 'ਚ ਬਹਿ ਕੇ ਕੋਈ ਚੀਜ਼ ਬਣਾਈ, ਕਿਤੇ ਬਹਿ ਕੇ ਦਿੱਤੀ ਕਿਸੇ ਨੂੰ। ਨੋ, ਪੇਸ਼ੈਂਟ ਨਾਲ ਗੱਲ ਕਰਦੇ ਆ, ਜੋ ਉਹਨਾਂ ਦੀਆਂ ਪ੍ਰੋਬਲਮ ਨੇ ਉਹਦੇ ਮੁਤਾਬਕ ਚੀਜ਼ਾਂ ਬਣਦੀਆਂ ਨੇ, ਉਹੀ ਉਹਨਾਂ ਨੂੰ ਪ੍ਰੋਵਾਈਡ ਕਰਦੀਆਂ ਨੇ, ਔਰ ਸਾਰੀਆਂ GMP certified. ਔਰ ਇੱਕ ਚੀਜ਼ ਧਿਆਨ ਰੱਖਿਓ, ਆਪਣੀ ਦਵਾਈ ਲੈਣ ਵਾਸਤੇ ਇੱਕ ਤਾਂ ਆਪਣੀ ਵੈਬਸਾਈਟ www.vaidwan.com screen ਤੇ ਆਂਦੀ ਹੈ, ਜਾਂ ਫਿਰ ਆਪਣੇ ਜਿਹੜੇ ਆਊਟਲੈਟ ਬਣੇ ਨੇ ਪੰਜਾਬ 'ਚ, ਹਰਿਆਣਾ, ਹਿਮਾਚਲ 'ਚ ਇੰਨੇ ਜ਼ਿਆਦਾ, ਉਹਨਾਂ ਤੇ ਜਾ ਕੇ ਤੁਸੀਂ ਪਰਚੇਜ ਕਰੋ, ਕਿਉਂਕਿ ਇਹਦੀ ਨਕਲ ਬਹੁਤ ਆ ਗਈ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਐਵੇਂ ਜਣੇ ਖਣੇ ਨੂੰ ਆਰਡਰ ਕਰਕੇ ਮੰਗਾ ਲਓ, ਕੁਝ ਵੀ ਆ ਸਕਦਾ। ਪਰ ਜੇ ਤੁਸੀਂ ਆਪਣੀ ਵੈਬਸਾਈਟ ਜਿਹੜੀ ਹੈ www.vaidwan.com, ਇਹ ਤੇ ਜਾ ਕੇ ਲੈਂਦੇ ਹੋ, ਜਾਂ ਆਪਣੇ ਸਟੋਰਾਂ ਤੋਂ ਜਾ ਕੇ, ਜਿਹੜੇ ਸਾਡੇ ਆਪਣੇ ਸਟੋਰ ਬਣਾਏ ਆਪਾਂ ਪੰਜਾਬ 'ਚ, ਉਹਨਾਂ ਤੋਂ ਲੈਂਦੇ ਹੋ, ਤਾਂ ਤੁਹਾਨੂੰ ਇਹ ਚੀਜ਼ਾਂ ਓਰੀਜਨਲ ਮਿਲਣਗੀਆਂ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਤੁਹਾਡਾ ਵੀ ਸ਼ੁਕਰੀਆ।
ਦੇਖਦੇ ਰਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।